अ, सर, मेरा नाम भावना है। मैं एग्ज़ाम दे रही थी बीए की, तो मेरा फ़ोन गिर गया था, तो बहुत thank you कि अ, मुझे बिल्कुल होप नहीं थी कि हर कोई कहता था कि नहीं मिलेगा, नहीं मिलेगा, but I very thankful to Punjab Police कि जिन्हों की हेल्प से मेरा फ़ोन मिल गया।
फोन कि, किस साल जैसे था?
हाँ जी सर, बिल्कुल वैसा ही है, बस थोड़ी बहुत स्क्रैच हो रखे हैं, then बाकी सब कुछ ठीक है।
ਹਰਪਾਲ ਜੀ, ਨੈਕਸਟ ਬੋਲੋ ਜੀ serial.
उम्मीद थी कि मिलेगा?
नहीं सर, बिल्कुल उम्मीद नहीं थी, बट आपकी अ, आप सबकी हेल्प की वजह से और पुलिस अ, पंजाब पुलिस की हेल्प की वजह से मुझे फ़ोन मिल गया।
ਇੱਕ ਸੌ ਇੱਕ ਸੌ ਇਕਵੰਜਾ ਤੋਂ ਇੱਕ ਸੌ ਸੱਠ।
Thank you so much.
ਜੀ ਘਰੋਂ ਕੋਠੇ ਤੇ ਰੱਖਿਆ ਸੀ।
ਇੱਕ ਮਿੰਟ, ਤੁਹਾਡਾ ਨਾਂ ਕੀ ਜੇ?
ਚੁੱਪ ਕਰੋ ਪਲੀਜ਼, ਵਨ ਬਾਈ ਵਨ ਆਓ।
ਨਰਿੰਦਰ ਕੌਰ ਮੇਰਾ ਨਾਮ।
ਅੱਛਾ, ਕਿੱਥੇ
ਕਿਉਂ ਤੁਸੀਂ
ਤੇ ਮੈਂ
ਗਵਾਚਾ ਸੀ ਫੋਨ ਤੁਹਾਡਾ ਇਹ?
ਤੁਹਾਨੂੰ ਤੁਹਾਡਾ ਫੋਨ ਤੁਹਾਨੂੰ ਹੀ ਮਿਲਣਾ ਵੀਰ ਜੀ।
ਮੇਰਾ ਮੈਂ ਡੇਰਾ ਬਾਬਾ ਨਾਨਕ ਤੋਂ ਆਈ ਆ ਤੇ ਘਰ ਛੱਤ ਤੇ ਰੱਖਿਆ ਸੀ ਮੈਂ ਬੰਨੇ ਤੇ, ਤੇ ਸ਼ਾਮੀ ਪੇ ਕਿਸੇ ਨੇ ਚੁੱਕ ਲਿਆ।
ਅੱਛਾ ਜੀ।
ਹਾਂਜੀ, ਤੇ ਫਿਰ ਅੱਠ ਅੱਠ ਤਰੀਕ ਤੇ ਗਵਾਚਿਆ ਸੀ ਤੇ ਮਹੀਨੇ ਬਾਅਦ ਲੱਭ ਗਿਆ।
ਤੁਹਾਨੂੰ ਉਮੀਦ ਹੈਗੀ ਸੀ ਫੋਨ ਲੱਭ ਜੂਗਾ ਇਹ?
ਹਾਂਜੀ, ਉਹ ਕੰਪਲੇਨ ਕਰਾਈ ਸੀ ਨਾ। ਹਾਂਜੀ।
ਮਤਲਬ ਬਟਾਲਾ ਪੁਲਿਸ ਦੀ ਉਮੀਦ ਸੀ ਕਿ ਇਹ ਲੱਭ ਕੇ ਦੇਣਗੇ।
ਹਾਂਜੀ ਹਾਂਜੀ, ਬੜਾ
ਕਿੱਦਾਂ ਲੱਗਦਾ ਹੁਣ ਵਾਪਸ ਮਿਲਿਆ ਫੋਨ ਤੇ?
ਚੰਗਾ ਲੱਗਦਾ, ਬੜਾ ਧੰਨਵਾਦ।
लास्ट मंथ में आठ तारीख को उनका फ़ोन गुम गया था, तो उन्होंने, उनकी लड़की है जो मेरी वाइफ, उनको बताया था कि फ़ोन घर से छत से ही चोरी हुआ है। तो वहाँ पे हम लोगों ने एक्चुअली उनको एफ आई आर दर्ज करने के लिए बोल दिया था और हमने ऑनलाइन भी कंप्लेंट रजिस्टर किया था जो गवर्नमेंट की वेबसाइट है, तो वहाँ से हमें यकीन था कि फ़ोन मिल जाएगा करके। तो हमें तुरंत ही दस दिन बाद कॉल आ गया था कि आपका फ़ोन ट्रेस हो चुका है, आपको बटाला आके आपको वहाँ पे सारी डिटेल दे के आपको वहाँ पे फ़ोन मिल जाएगा। तो अभी लास्ट वीक ही उन्होंने मैसेज किया व्हाट्सएप पे कि आपका फ़ोन आपको आप मिल चुका है और आप फ़ोन आके ले जाइए।
आप कैसे देखते हैं अब ये फोन वापस हाथ में है, अपना मालिक है आप फोन के, तो एक
जी जी
ਹਾਂਜੀ ਹਾਂਜੀ,
मैसेज आप।
नहीं नहीं, बहुत अच्छी बात है, सरकार भी अच्छे काम कर रही है और पुलिस पे तो मतलब डाउट ही नहीं है, वो तो अपना काम वाकई अच्छे ही कर रही है।
ਇੱਕ ਸੌ ਸੱਤਰ ਤੱਕ ਆ ਜਾਓ ਜੀ, ਟੋਕਨ ਨੰਬਰ ਇੱਕ ਸੌ ਸੱਤਰ ਤੱਕ ਆ ਜਾਓ।
तो हमें डेफिनेटली हमें था कि हमारा फ़ोन हमें मिल जाएगा।
अक्सर होता है ना कि घर में रखी हुई चीज़ भी कई बार नहीं मिलती।
जी, अभी ये घर में रखी हुई चीज़ थी जो मतलब छत से चोरी हुई, अभी पता नहीं किसने कैसे किया, लेकिन ठीक है अभी हो गई। लेकिन पुलिस पे हमें हंड्रेड एंड वन परसेंट भरोसा था कि उन्होंने अपना फ़ोन हमें फिर से हमें लौटाया।
ਤੇ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ ਦੋ ਸੌ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਪਿਛਲੇ ਵੀ ਦੋ ਤਿੰਨ ਵਾਰੀ ਅਸੀਂ ਫੰਕਸ਼ਨਸ ਕੀਤੀਆਂ ਹੈਗੀਆਂ, ਉਹਦੇ ਵਿੱਚ ਤਿੰਨ ਸੌ ਮੋਬਾਈਲ ਫੋਨਸ ਡਿਸਟ੍ਰੀਬਿਊਟ ਕੀਤੇ ਗਏ ਨੇ ਲੋਕਾਂ ਨੂੰ। ਤਾਂ ਕੁੱਲ ਮਿਲਾ ਕੇ ਆ ਜਿਹੜਾ ਸਾਡਾ ਉਪਰਾਲਾ ਹੈ, ਪੰਜ ਸੌ ਤੋਂ ਉੱਤੇ ਮੋਬਾਈਲ ਹੁਣ ਤੱਕ ਰਿਕਵਰ ਹੋ ਚੁੱਕੇ ਨੇ, ਜਿਨ੍ਹਾਂ ਦੀ ਮਾਰਕੀਟ ਵੈਲਿਊ ਕਰੀਬਨ ਇੱਕ ਕਰੋੜ ਤੋਂ ਉੱਤੇ ਹੈਗੀ। ਤਾਂ ਇਹਦੇ ਵਿੱਚ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ, ਅ, ਤਾਂ ਕਾਫੀ ਮਿਹਨਤ ਕਰਕੇ ਲੋਕਾਂ ਦੇ ਜਿਹੜੇ ਫੋਨ ਲੱਭ ਕੇ, ਟੈਕਨੀਕਲੀ ਉਹਨੂੰ ਟਰੇਸ ਆਊਟ ਕਰਕੇ ਅਸੀਂ ਲੋਕਾਂ ਨੂੰ, ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਰੀਅਲ ਮਾਲਕ ਹੈਗੇ ਨੇ, ਉਹਨਾਂ ਨੂੰ ਵਾਪਸ ਅ, ਅ, ਅਸੀਂ ਕਰ ਰਹੇ ਹਾਂ।
ਕਿੰਨੀ ਕੁ ਮੁਸ਼ੱਕਤ ਕਰਨੀ ਪੈਂਦੀ ਹੈ ਪੁਲਿਸ ਨੂੰ ਤੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਜਿੰਨਾਂ ਕੋਲ ਫੋਨ ਬਰਾਮਦ ਹੁੰਦਾ?
ਅਕਸਰ ਜਿਹੜੇ ਅਸੀਂ ਇੱਥੇ ਡਿਸਟ੍ਰੀਬਿਊਟ ਕਰਦੇ ਹੈ, ਇਹ ਮਿਸਪਲੇਸਡ ਫੋਨ ਹੁੰਦੇ ਹੈ। ਤਾਂ ਕਿਸੇ ਦਾ ਗੁੰਮ ਗਿਆ ਫੋਨ ਜਾਂ ਕਿਤੇ ਡਿੱਗ ਗਿਆ। ਤਾਂ ਬਾਕੀ ਜਿਹੜੇ ਦੂਜੀ ਕੈਟਾਗਰੀ ਜਿੱਥੇ ਕੋਈ ਚੋਰੀ ਹੋ ਗਿਆ, ਸਨੈਚਿੰਗ ਹੋ ਗਿਆ, ਤਾਂ ਅਸੀਂ ਅ, ਮਤਲਬ ਮੁਤਲਕਾ ਧਾਰਾਵਾਂ ਦੇ ਵਿੱਚ ਪਰਚਾ ਦਰਜ ਕਰਦੇ ਹਾਂ।
ਸਰ, ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜਿੱਦਾਂ ਫੋਨ ਆ ਕੇ ਵਧੀਆ ਸਹੂਲਤ ਮਿਲੇ।
ਨਹੀਂ, ਅਲੱਗ-ਅਲੱਗ ਯੂਨਿਟ ਸਾਡੇ ਲੱਗੇ ਹੈ। ਅ, ਹਰ ਇੱਕ ਚੀਜ਼ ਨੂੰ ਟਰੇਸ ਕਰਨ ਦਾ, ਡਿਟੈਕਟ ਕਰਨ ਦਾ ਵੱਖਰਾ ਵੱਖਰਾ ਤਰੀਕਾ ਹੁੰਦਾ ਹੈ, ਤਾਂ ਉਹ ਅਸੀਂ ਆਪਣੇ ਹਿਸਾਬ ਨਾਲ ਉਹ ਵੀ ਅ, ਕਰ ਰਹੇ ਨੇ।
ਜਿਹੜੇ ਕੰਪਲੇਂਟ ਆਪਣੇ
ਨਹੀਂ, ਉਹਨਾਂ ਨੂੰ ਇਹੀ ਮੈਸੇਜ ਹੈ। ਹੁਣ ਦੇਖੋ, ਬਟਾਲਾ ਪੁਲਿਸ ਪੰਜ ਸੌ ਤੋਂ ਉੱਤੇ ਰਿਕਵਰ ਕਰ ਚੁੱਕੀ ਹੈ, ਲੋਕਾਂ ਨੂੰ ਵਾਪਸ ਅ, ਵੰਡ ਚੁੱਕੀ ਹੈ। ਤਾਂ ਜੇ ਤੁਹਾਡਾ ਵੀ ਕਿਤੇ ਮਿਸਪਲੇਸ ਹੋਇਆ, ਡਿੱਗ ਗਿਆ ਫੋਨ, ਤਾਂ ਤੁਸੀਂ ਜ਼ਰੂਰ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ ਉੱਥੇ ਆ ਜਾਓ, ਉੱਥੇ ਆਪਣੀ ਸ਼ਿਕਾਇਤ ਦੇ ਦਿਓ ਐਂਡ ਅਸੀਂ ਤੁਹਾਡਾ ਜਿਹੜਾ ਮੋਬਾਈਲ ਲੱਭ ਕੇ ਤੁਹਾਨੂੰ ਦਿੰਦੇ ਹਾਂ।
ਇਹਨਾਂ ਦਾ ਵੀ।
ਇਹ 'ਚ ਅ, ਕਾਫੀ ਐਫਰਟ ਲੱਗਦਾ, ਤਾਂ ਜੇ ਇਮੀਡੀਏਟਲੀ ਟਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਅ, ਉਹਨੂੰ ਲੱਭ ਵੀ ਲੈਂਦੇ ਹੈ, ਵਾਪਸ ਵੀ ਕਰਦੇ ਹੈ। ਬਟ ਕੁਝ ਕੇਸਿਸ ਅੱਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ, ਇੱਕ ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ 'ਚ। ਤਾਂ ਕੁਝ ਬੜੇ ਅ, ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ, ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ, ਉਹ ਵੀ ਰਿਕਵਰ ਹੋਏ। ਕੁਝ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ।
ਸਰ, ਇਹਨਾਂ ਦੇ ਵਿੱਚ ਕੋਈ ਗੁੰਮ।
ਇਹ ਜਿਹੜਾ ਹੈਗਾ, ਜਿਹੜਾ ਅਸੀਂ ਸੀ I R portal ਦੇ ਰਾਹੀਂ ਰਿਕਵਰ ਕਰਦੇ ਹੈ, ਤਾਂ ਇਹਦੇ ਚ ਮੋਸਟ ਜਿਹੜੇ ਅਸੀਂ ਡਿਸਟ੍ਰੀਬਿਊਟ ਕਰਦੇ ਹੈ, ਇਹ ਜਿਹੜੇ ਅ, ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ, ਜਿੱਥੇ ਸਾਨੂੰ ਕੋਈ ਕੰਪਲੇਂਟ ਆਂਦੀ ਹੈ। ਅਦਰਵਾਈਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਅ, ਬੰਦਾ ਜਿ- ਜਿਸ ਹਿਸਾਬ ਦੇ ਨਾਲ ਉਹਨੇ ਕੰਪਲੇਂਟ ਕੀਤੀ ਹੋਗੀ, ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ।
ਅਦਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਇਹਦੇ ਲਈ।
ਬਿਲਕੁਲ, ਸਮਟਾਈਮਜ਼ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ ਤਾਂ ਜਾਂ ਉੱਥੇ ਸੱਦ ਕੇ ਅਸੀਂ ਇਹ ਰਿਕਵਰ ਕਰਦੇ ਹੈ। ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇਹ 'ਚ ਮਿਹਨਤ ਲੱਗਦੀ ਹੈ, ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ।
ਕਈ ਕੰਪਲੇਂਟ ਜਿਹੜੀ ਨਹੀਂ ਕਰਦੇ ਮੋਬਾਈਲ।
ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਸੀਂ ਤੁਹਾਡਾ ਕੋਈ ਨੇੜਲਾ ਬੰਦਾ ਹੈ, ਤਾਂ ਜ਼ਰੂਰ ਆ ਜਾਓ and we'll help you in tracing that mobile.